ਫੇਰ ਮਿਸਤਰੀ। ਇਹ ਪੌੜੀਆਂ ਦਾ ਕੰਮ ਕਰਦੇ ਆ, ਇੱਧਰ ਬਾਹਰ ਆ, ਇੱਥੇ ਟਾਈਲਾਂ ਟੂਲਾਂ ਲੱਗਣੀਆਂ ਸਾਰੀਆਂ, ਇਹ ਕਰਦੇ ਆ। ਮਸਾਂ ਹੀ ਆਏ ਆ ਦੋ ਮਹੀਨਿਆਂ ਤੋਂ, ਫੋਨ ਕਰ ਕਰ ਥੱਕ ਗਏ। ਇਹ ਵੀ ਬਹੁਤ ਬਿਜੀ ਆ ਕਿਉਂਕਿ ਇਹਨਾਂ ਨੇ ਕੰਮ ਬਹੁਤ ਫੜਿਆ ਹੋਇਆ ਵਾ, ਕਿਉਂਕਿ ਆਪਣੇ ਵੀ ਤਿੰਨ ਬੰਦੇ ਇਹਨਾਂ ਦੇ ਨਾਲ ਹੀ ਕੰਮ ਕਰਦੇ ਆ। ਅੱਜ ਪੌੜੀਆਂ ਦਾ ਕੰਮ ਆ।
Scusami, stasera sopra non
ਸੇ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਬਸ ਹੁਣ ਮੈਂ ਵੀ ਫ੍ਰੀ ਹੋ ਕੇ ਸਵਾ ਦਸ ਹੋ ਗਏ, ਲੱਗੀ ਸੀਗੀ ਚਾਹ ਪੀਣ, ਫਿਰ ਮੈਂ ਜਾਣਾ ਕੰਮ ਤੇ, ਤੇ ਗਿਆਰਾਂ ਵਜੇ ਨੂੰ। ਤੇ ਹੁਣ ਮਿਸਤਰੀ ਲੱਗੇ ਹੋਏ ਆ, ਅੱਜ ਕਾਫੀ ਟਾਈਮ ਬਾਅਦ ਆਏ ਆ। ਤੇ ਬਾਹਰਲੇ ਬਾਥਰੂਮ ਦਾ ਤੇ ਕਿਚਨ ਦਾ ਤਾਂ ਆਏ ਸੀਗੇ ਮਿਸਤਰੀ, ਪਹਿਲਾਂ ਕਰ ਗਏ ਕੰਮ। ਤੇ ਅੱਜ ਇਹ ਪੌੜੀਆਂ ਦਾ ਤੇ ਬਾਹਰ ਪੌੜੀਆਂ 'ਤੇ ਪੱਥਰ ਲਾਉਣ ਵਾਲਾ ਰਹਿੰਦਾ ਸੀਗਾ, ਤੇ ਬਾਹਰ ਹਾਂਜੀ ਗੇਟ, ਮੇਨ ਗੇਟ ਦੇ ਬਾਹਰ ਸਾਰਾ ਜਿਹੜਾ ਪੱਥਰ ਲੱਗਣਾ, ਸਾਰਾ ਕੰਮ ਪਿਆ ਸੀ ਉੱਥੇ, ਤੇ ਉਹ ਕਰਨ ਆਏ ਅੱਜ। ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਹਟ ਗਏ ਸੀ, ਕਿਉਂਕਿ ਅਸੀਂ ਰਿਹਾਇਸ਼ ਕਰ ਲਈ ਤੇ ਉਦੋਂ ਤੋਂ ਉਦੋਂ ਬਾਅਦ ਇਹਨਾਂ ਨੇ ਕੰਮ ਕੀਤਾ ਹੀ ਨਹੀਂ ਗਾ। ਤੇ ਉਹ ਰਿਹਾਇਸ਼ ਵੀ ਅਸੀਂ ਮਜਬੂਰੀ ਨਾਲ ਕੀਤੀ, ਕਿਉਂਕਿ ਜਿਹੜਾ ਆਪਣਾ ਉੱਧਰਲਾ ਘਰ ਸੀਗਾ ਤੇ ਉਹ ਮੇਰੇ ਨਾਲ ਹੀ ਉੱਥੇ ਮੁੰਡਾ ਕੰਮ ਕਰਦਾ ਰਮਾਨੀਆ ਤੋਂ, ਤੇ ਉਹਨਾਂ ਨੇ ਵੀ ਪਹਿਲਾਂ ਜਿਹੜਾ ਕਿਤੇ ਘਰੇ ਕੰਮ ਕਰਦਾ ਸੀ ਉਹਨੇ ਛੱਡਣਾ ਸੀਗਾ। ਫਿਰ ਆਪਾਂ ਉਹਦੇ ਨਾਲ ਉਹ ਗੱਲ ਕਰ ਲਈ ਸੀਗੀ ਵੀ ਚੱਲ ਜਿੰਨਾ ਚਿਰ ਆਪਣੇ ਹੋਰ ਨਵੇਂ ਮੁੰਡੇ ਨਹੀਂ ਆਉਂਦੇ, ਕਿ ਦੂਜਿਆਂ ਨੂੰ ਜਿਹੜਾ ਘਰ ਲੈ ਕੇ ਦਿੱਤਾ ਰੈਂਟ 'ਤੇ, ਉਹ ਉਹਨਾਂ ਦਾ ਵੀ ਟਾਈਮ ਹਜੇ ਸਾਲ ਦਾ ਸੀ ਕੰਤਰਾਤੂ, ਆਪਾਂ ਉਹ ਵੀ ਨਹੀਂ ਛੱਡ ਸਕਦੇ ਸੀਗੇ। ਤੇ ਅਸੀਂ ਆਖਿਆ ਚਲੋ ਜਦੋਂ ਤੱਕ ਨਵੇਂ ਮੁੰਡੇ ਆਉਣਗੇ ਉਹਨਾਂ ਚਿਰ ਇਹਨੂੰ ਆਪਾਂ ਇਹਨਾਂ ਨੂੰ ਰੈਂਟ 'ਤੇ ਦੇ ਦਿੰਦੇ ਹਾਂ। ਤੇ ਫਿਰ ਉਹਨੇ ਉਹ ਘਰ ਛੱਡਣਾ ਕਰਕੇ ਤੇ ਉਹਨਾਂ ਨੂੰ ਉਹ ਘਰ ਦੀ ਲੋੜ ਸੀ, ਫਿਰ ਅਸੀਂ ਪਹਿਲਾਂ ਹੀ ਇੱਧਰ ਆ ਗਏ ਸੀ, ਇੱਧਰਲਾ ਕੰਮ ਪਿਆ ਸੀ। ਹੁਣ ਪਤਾ ਹੀ ਹੈ ਜਦੋਂ ਫਿਰ ਪਹਿਲਾਂ ਰਿਹਾਇਸ਼ ਕਰ ਲਈਏ ਤੇ ਫਿਰ ਮਿਸਤਰੀ ਕਿੱਥੇ, ਇਹਨਾਂ ਨੂੰ ਆਏਂ ਹੁੰਦਾ ਬਸ ਰਿਹਾਇਸ਼ ਕਰ ਲਈ, ਜੇ ਨਾ ਕਰਦੇ ਤਾਂ ਇਹਨਾਂ ਨੇ ਨਾਲ ਦੀ ਨਾਲ ਕੰਮ ਨਿਬੇੜ ਦੇਣਾ ਸੀਗਾ। ਵੈਸੇ ਮਿਸਤਰੀ ਬਹੁਤ ਚੰਗਾ ਵਾ, ਇਹਨਾਂ ਦਾ ਬਹੁਤ ਪੁਰਾਣਾ ਦੋਸਤ ਆ ਤੇ ਇਹਦਾ ਕੰਮ ਬਹੁਤ ਵਧੀਆ, ਬਹੁਤ ਥਾਈਂ ਵੀ ਇਹਦਾ ਕੰਮ ਚੱਲਦਾ, ਬਹੁਤ ਜ਼ਿਆਦਾ ਬੰਦੇ ਰੱਖੇ ਹੋਏ ਆ ਇਹਦੇ, ਤੇ ਕੰਮ ਇਹਦਾ ਬਹੁਤ ਵਧੀਆ ਹੁੰਦਾ ਵਾ, ਤੇ ਤਾਂ ਹੀ ਆਪਾਂ ਇਹਨੂੰ ਠੇਕਾ ਦਿੱਤਾ ਸੀਗਾ। ਤੇ ਉਹ ਸਾਲ ਸਾਲ ਡੇਢ ਸਾਲ ਹੀ ਹੋ ਗਿਆ ਕੰਮ ਕਰਦੇ ਨੂੰ ਇਹਨੂੰ, ਵੀ ਮਤਲਬ ਆਪਣੇ ਘਰ ਦੇ ਕਿਤੇ ਕਰ ਦਿੰਦਾ, ਕਦੇ ਦੋ ਤਿੰਨ ਮਹੀਨੇ ਮਹੀਨੇ ਹਟ ਜਾਂਦਾ, ਤੇ ਚਲੋ ਆਪਾਂ ਰਿਹਾਇਸ਼ ਕਰ ਲਈ, ਹੁਣ ਵੀ ਦੋ ਮਹੀਨੇ ਹੋ ਗਏ ਆ। ਹਾਂ ਲਿਆਇਆ। ਤੇ ਹੁਣ ਮੇਰਾ ਭਰਾ ਲੈ ਕੇ ਆਇਆ ਸੀ ਮਿਸਤਰੀਆਂ ਵਾਸਤੇ ਖਾਣ ਨੂੰ, ਫਿਰ ਨੇ ਕੀ ਲੈ ਕੇ ਦੇਤੀ ਉਹਨਾਂ ਨੂੰ?
ਉਹਨਾਂ ਨੇ ਦੇ ਦਿੱਤੀ।
ਹਾਂ ਠੀਕ ਆ, ਥੋੜੀ ਜਿਹੀ ਮੈਂ ਲੈ ਲੈਣੀ।
ਆਹੋ। ਮੈਂ ਵੀ ਥੋੜੀ ਜਿਹੀ ਖਾਊਂ, ਇੱਕ ਰੱਖ ਦਿੰਦਾ।
ਇੱਕ ਰੱਖ ਦਿੰਨੇ, ਉਹਨਾਂ ਨੂੰ ਫੜਾਤੀ ਕਰੀ ਜਾਂਦੇ ਆ।
ਹੂੰ ਹੂੰ।
ਹਾਂ, ਮਿਸਤਰੀਆਂ ਵਾਸਤੇ ਲਿਆਂਦੀ ਸੀਗੀ ਕੱਫੇ ਤੇ ਕਨੈਕਟ। ਤੁਹਾਨੂੰ ਪਤਾ ਆਪਣਾ ਤਾਂ ਇਹਨਾਂ ਨੇ ਖਾਣਾ ਪੀਣਾ ਨਹੀਂ ਹੁੰਦਾ, ਚਾਹ ਪਾਣੀ। ਇਹ ਤਾਂ ਬਾਹਰ ਤੋਂ ਹੀ ਫੜ ਕੇ ਲੈ ਕੇ ਆਏ ਸੀ ਮੇਰਾ ਬ੍ਰਦਰ, ਤੇ ਉਹ ਮੈਂ ਵੀ ਹੁਣ ਲੱਗੀ ਹਾਂ ਖਾਣ। ਤੇ ਹਾਂਜੀ, ਆਪਾਂ ਕਿੱਥੇ ਸੀ, ਕੀ ਗੱਲ ਕਰਦੇ ਸੀ? ਹਾਂਜੀ, ਜਦੋਂ ਆਪਾਂ ਰਿਹਾਇਸ਼ ਕਰ ਲਈ, ਬਸ ਉਦੋਂ ਬਾਅਦ ਇਹਨਾਂ ਨੇ ਕੰਮ ਸਲੋਅ ਕਰਤਾ ਤੇ ਹੁਣ ਆਏ ਆ, ਕਿਉਂਕਿ ਆਪਾਂ ਹੁਣ ਪ੍ਰੋਗਰਾਮ ਵੀ ਕਰਨਾ ਘਰੇ ਤੇ ਬਾਬੇ ਨੂੰ ਲੈ ਕੇ ਆਉਣਾ, ਪਾਠ ਕਰਾਉਣਾ। ਤੇ ਅਸੀਂ ਆਖਿਆ ਵੀ ਜਲਦੀ ਜਲਦੀ ਤੁਸੀਂ ਕੰਮ ਨਿਬੇੜ ਦਿਓ ਤੇ ਬਾਅਦ 'ਚ ਆਪਾਂ ਕਰਨਾ ਵਾ। ਤੇ ਫਿਰ ਹੁਣ ਇਹ ਆਏ ਆ ਤੇ ਦੇਖੋ ਹੁਣ ਲਗਾਤਾਰ ਕਰਦੇ ਆ ਕਿ ਵਿੱਚ ਦੀ ਫੇਰ ਛੁੱਟੀਆਂ ਕਰਦੇ, ਕਿਉਂਕਿ ਇੱਕ ਤਾਂ ਛੁੱਟੀਆਂ ਕਾਫੀ ਆ ਜਾਂਦੀਆਂ। ਹੁਣ ਇੱਧਰ ਆਪਣੇ ਮੇਰੇ ਦੂਸਰੇ ਹੱਥ ਪਿਆਜ਼ ਵੀ ਕਾਫੀ ਹੋ ਗਏ ਆ, ਤੁਹਾਨੂੰ ਦਿਸਦੇ ਹੀ ਹੋਣੇ ਆ। ਬਸ ਜਿੰਨਾ ਟਾਈਮ ਆ, ਕਿਉਂਕਿ ਇਹ ਵੀ ਫਿਰ ਸਾਰਾ ਕੰਮ ਕਰਨਾ ਵਾ ਨਾ, ਸ਼ਾਇਦ ਵਿੱਚੋਂ ਨਾ ਪੱਟਣੇ ਪੈਣ ਪਿਆਜ਼, ਉਹ ਕੰਧਾਂ ਕੁੰਧਾਂ ਪਲਾਸਟਰ ਕਰਕੇ ਸਾਰਾ ਸੈੱਟ ਕਰਨਾ। ਇੱਧਰ ਜਿਹੜਾ ਬਾਥਰੂਮ ਆ, ਨਾਲ ਇੱਥੇ ਪੱਥਰ ਲੱਗਣਾ, ਬੈਠਣ ਨੂੰ ਜਗ੍ਹਾ ਬਣਾਉਣੀ ਆ। ਕੰਮ ਕਾਫੀ ਪਿਆ ਵਾ ਹਜੇ ਮਿਸਤਰੀਆਂ ਦਾ। ਤੇ ਚਲੋ ਜਿਵੇਂ ਜਿਵੇਂ ਕਰਨਗੇ। ਤੇ ਬਸ ਮੈਂ ਵੀ ਹੁਣ ਫ੍ਰੀ ਹੋਈ ਸੀ, ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾਉਂਦੇ ਹਾਂ। ਕਈ ਭੈਣਾਂ ਦੇ ਕਮੈਂਟ ਵੀ ਆਉਂਦੇ ਆ ਤੇ ਵੀ ਦੀਦੀ ਤੁਸੀਂ ਵੀਡੀਓ ਨਹੀਂ ਬਣਾਉਂਦੇ ਗੇ, ਲਗਾਤਾਰ ਪਾਇਆ ਕਰੋ। ਬਸ ਲਗਾਤਾਰ ਕੀ ਪਾਈਏ, ਟਾਈਮ ਨਹੀਂ ਲੱਗਦਾ ਗਾ। ਬਾਕੀ ਆਪਣਾ ਚੁੱਲ੍ਹਾ ਦੂਸਰਾ ਵੀ ਸ਼ਾਇਦ ਆ ਜੂਗਾ ਅਗਲੇ ਹਫ਼ਤੇ, ਕਹਿੰਦੇ ਆ ਮੰਜੇ ਤੇ ਚੁੱਲ੍ਹੇ। ਚਲੋ ਵੇਖਦੇ ਹਾਂ ਕੀ ਕੀ ਆਉਂਦਾ, ਆਪਦੇ ਨਾਲ ਦੀ ਨਾਲ ਤੁਹਾਨੂੰ ਦਿਖਾਈ ਚੱਲਾਂਗੇ। ਠੀਕ ਹੈ ਜੀ, ਹੁਣ ਮੈਂ ਵੀ ਪੀ ਲਾਂ ਚਾਹ, ਚਾਹ ਮਿੱਠਾ ਚੱਲੀ ਆ ਗੱਲਾਂ ਗੱਲਾਂ 'ਚ। ਹਾਂਜੀ, ਅੱਜ ਆਪਾਂ ਲੱਗੇ ਆ ਜੀ ਆਟੇ ਵਾਲੇ ਬਿਸਕੁਟ ਬਣਾਉਣ। ਹਰਸ਼ਾਨ, ਟੀਵੀ ਦੀ ਆਵਾਜ਼ ਘੱਟ ਕਰ ਪੁੱਤ। ਤੇ ਪਹਿਲਾਂ ਦਿਮਾਗ 'ਚ ਨਹੀਂ ਆਇਆ, ਆਪਾਂ ਤੁਹਾਨੂੰ ਰੈਸਪੀ ਦੱਸਣੀ ਸੀ ਕੀ ਕੁਛ ਪਾਇਆ। ਚਲੋ ਆਪਾਂ ਫੇਰ ਦੱਸਦੇ ਹਾਂ। ਤੇ ਅੰਦਾਜ਼ੇ ਨਾਲ ਹੁਣ ਦੱਸ ਦਿੰਦੇ ਹਾਂ। ਆਹ ਪਾਇਆ ਸੀ ਆਪਾਂ ਇੱਕ ਕੱਪ, ਆਹ ਆਪਾਂ ਸਾਰਾ ਨਹੀਂ ਪੂੰਝ ਕੇ ਪਾਇਆ ਹਨਾ, ਇੱਕ ਕੱਪ ਘਿਓ ਦਾ ਸੀ, ਇੱਕ ਹੀ ਖੰਡ ਦਾ ਸੀ ਤੇ ਅੱਧਾ ਕੁ ਸਪੂਨ ਸੀ ਮਿੱਠੇ ਸੋਡੇ ਦਾ, ਤੇ ਬਾਕੀ ਪਾਇਆ ਸੀ ਆਪਾਂ ਨਾਰੀਅਲ ਦਾ ਬਰਾਦਾ, ਤੇ ਆਹ ਦੋ ਕੱਪ ਪਾਏ ਆਟੇ ਦੇ।
ਹੂੰ।
ਤੇ ਆਪਾਂ ਇਹਨੂੰ ਗੁੰਨ ਕੇ ਰੱਖਤਾ। ਹੁਣ ਪੰਜਾਂ ਕੁ ਮਿੰਟ ਰੈਸਟ ਆ। ਜਿਹੜੀ ਆਪਣੇ ਕੋਲ ਮਸ਼ੀਨ ਸੀਗੀ ਉਹ ਖਰਾਬ ਹੋ ਗਈ ਸੀ, ਆਪਾਂ ਪਹਿਲਾਂ ਇੰਡੀਆ ਤੋਂ ਲੈ ਕੇ ਆਂਦੀ ਸੀਗੀ, ਤੇ ਹੁਣ ਆਪਾਂ ਹੱਥ ਨਾਲ ਹੀ ਬਣਾਵਾਂਗੇ। ਹੁਣ ਬਣਾਉਂਦੇ ਹਾਂ, ਤੁਹਾਨੂੰ ਦੱਸਦੀ ਹਾਂ। ਹੁਣ ਆਪਾਂ ਇਹਦੇ 'ਤੇ ਫੋਰਨੋ ਤੋਂ ਲਾਵਾਂਗੇ। ਆਪਾਂ ਫੋਰਨੋ ਵਾਲਾ ਕਰ ਤਾਂ ਲਾ ਲਿਆ ਤੇ ਹੁਣ ਆਪਾਂ ਇਹਦੇ 'ਤੇ ਲਾਉਂਦੇ ਹਾਂ ਬਿਸਕੁਟ। ਹੁਣ ਬਣ ਗਈ ਆਪਣੇ ਬਿਸਕੁਟ।
ਕਿੰਨੀ ਹੀਟ ਤੇ ਲਾਣੇ ਆ?
ਹੁਣ ਲਾਉਂਦੇ ਆ ਪੰਦਰਾਂ ਮਿੰਟ ਤੇ ਲਾਉਣੇ ਆ।
ਹੀਟ।
ਮੈਂ ਉਹਨੂੰ ਦਿਖਾ ਦੇ ਅਗਮਨ।
ਖੜ ਜਾ, ਮੈਂ ਦੇਖੂੰ।
ਲਾਉਣੇ ਜੀ ਇਹ ਪੰਦਰਾਂ ਮਿੰਟ ਤੇ, ਤੇ ਇਹ ਆਪਾਂ ਹੀਟ ਲਾਉਣੀ ਆ ਇੱਕ ਸੌ ਵੀਹ ਕੁ ਤੇ ਲਾ ਹਰਸ਼ਾਨ, ਇੱਕ ਸੌ ਵੀਹ ਤੇ, ਇੱਕ ਸੌ ਵੀਹ ਤੇ ਲਾ ਪੁੱਤ।
ਦੇਖੀ ਗਗਨ, ਦੇਖੋ।
ਇੱਕ ਸੌ ਵੀਹ ਤੇ ਘੱਟ ਨਾ, ਇੱਕ ਸੌ ਚਾਲੀ ਕੁ ਤੇ ਕਰ ਦੇ। ਚੱਲ ਬਸ ਠੀਕ। ਡੈ- ਡੈਡੀ ਤਾਂ ਆਪਾਂ ਜੇ ਤਾਂ ਭੱਠ ਦਾ ਕੰਮ ਸਟਾਰਟ ਕਰ ਲਿਆ ਤੇ ਤੇ ਆਪਾਂ ਮਸ਼ਹੂਰੀ ਕਰ ਦੇਣੀ ਆ ਸੌ ਫਿਰ ਵੀ ਜਿਹਨੇ ਭੱਠ ਦੇ ਬਿਸਕੁਟ ਬਣਾਉਣੇ ਆ। ਲੱਗ ਗਈ ਆਪਣੇ ਫੋਰਨੋ ਚ ਬਿਸਕੁਟ। ਵੇਖ ਹਨਾ ਬਣੇ ਕਿੰਨੇ ਵਧੀਆ ਆ। ਬਣ ਗਏ ਜੀ ਆਪਣੇ ਬਿਸਕੁਟ, ਕਿੰਨੇ ਵਧੀਆ ਬਣੇ। ਤੇਰੇ ਮਾਮੇ ਨੇ ਬਣਾਏ ਵੀ ਇੱਕ ਸਾਰ ਹੀ ਹਨਾ।
ਹੂੰ।
ਆ ਵੇਖੋ ਜੀ ਕਿੰਨੇ ਵਧੀਆ ਬਣ ਗਏ ਬਿਸਕੁਟ, ਖਾਣ 'ਚ ਵੀ ਬਹੁਤ ਟੇਸਟੀ ਆ। ਹਰਸ਼ਾਨ ਨੇ ਖਾਧੇ। ਹਾਂ, ਫੋਨ ਆਇਆ, ਮਾੜੀ ਜਿਹੀ ਗੱਲ ਕਰ। ਦੇਖੋ ਜੀ, ਬਹੁਤ ਵਧੀਆ ਬਣ ਗਏ, ਨਾਲੇ ਘਰ ਦਾ ਸਾਰਾ ਕੁਛ।
ਕੋਈ ਨਾ, ਆਪਣਾ ਮਹੀਨਾ ਰੱਖ ਲਾ ਉੱਥੇ, ਉਹਨਾਂ ਨੂੰ ਫੜਾਉਂਦਾ ਕੋਈ ਨਹੀਂ ਕਿਤੇ।
ਖੜਕਾ ਦੇਖੇ ਸਾਨੂੰ ਕਿੰਨਾ ਹੁੰਦਾ ਨਾ। ਬਹੁਤ ਵਧੀਆ ਬਣੇ ਲੈ, ਥੱਲੇ ਵਧੀਆ ਬਣ।
ਠੀਕ ਆ, ਮੈਂ ਕਰਦਾ।